ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਪੰਜਾਬ ਪੁਲਿਸ ਨੂੰ ਸਖਤ ਹਦਾਇਤਾਂ ਦਿੱਤੀਆਂ ਗਈਆਂ ਨੇ ਕਿ ਜੇਕਰ ਤੁਹਾਨੂੰ ਕਿਸੇ ਅਜਿਹੇ ਵਿਅਕਤੀ ਦੀ ਜਾਣਕਾਰੀ ਮਿਲਦੀ ਹੈ ਜਿਹੜਾ ਨਸ਼ਾ ਤਸਕਰੀ ਦਾ ਧੰਦਾ ਕਰਦਾ ਹੈ, ਤਾਂ ਉਸ ਦੇ ਖਿਲਾਫ ਤੁਰੰਤ ਕਾਰਵਾਈ ਕਰਦਿਆਂ ਉਸ ਨੂੰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਭੇਜਿਆ ਜਾਵੇ। ਦੱਸ ਦਈਏ ਕਿ ਪੰਜਾਬ ਪੁਲਿਸ ਦੇ ਵੱਲੋਂ ਵੀ ਲਗਾਤਾਰ ਸਰਚ ਆਪਰੇਸ਼ਨ ਕਰਕੇ ਪੰਜਾਬ ਦੇ ਵਿੱਚ ਨਸ਼ਿਆਂ ਨੂੰ ਨੱਥ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਅਤੇ ਪੰਜਾਬ ਪੁਲਿਸ ਦੀ ਇਸ ਮੁਹਿੰਮ ਦੇ ਤਹਿਤ ਹੀ ਨਾਭਾ ਪੁਲਿਸ ਵੀ ਐਕਸ਼ਨ ਮੋਡ ਤੇ ਨਜ਼ਰ ਆ ਰਹੀ ਹੈ। ਨਾਭਾ ਪੁਲਿਸ ਦੇ ਵੱਲੋਂ ਨਾਭਾ ਦੇ ਅਧੀਨ ਪੈਂਦੇ ਪਿੰਡ ਰੋਟੀ ਛੰਨਾ ਵਿਖੇ ਇੱਕ ਅਜਿਹੇ ਘਰ ਵਿੱਚ ਛਾਪਾ ਮਾਰਿਆ ਗਿਆ, ਜਿਸ ਦੇ ਵਿੱਚ ਨਸ਼ਾ ਤਸਕਰੀ ਕਰਨ ਵਾਲੇ ਵਿਅਕਤੀਆਂ ਦੇ ਬਾਰੇ ਸੂਚਨਾ ਦਿੱਤੀ ਗਈ ਸੀ, ਪਰ ਪੰਜਾਬ ਪੁਲਿਸ ਨੇ ਜਦੋਂ ਉਸ ਘਰ ਦੇ ਵਿੱਚ ਜਾ ਕੇ ਦੇਖਿਆ ਤਾਂ ਉਸ ਨੂੰ ਉੱਥੋਂ ਕੁਝ ਵੀ ਅਜਿਹਾ ਪ੍ਰਾਪਤ ਨਹੀਂ ਹੋਇਆ। ਬੇਸ਼ੱਕ ਪੰਜਾਬ ਪੁਲਿਸ ਨੂੰ ਉਸ ਵਕਤ ਉੱਥੋਂ ਕੁਝ ਪ੍ਰਾਪਤ ਨਹੀਂ ਹੋਇਆ, ਪਰ ਘਰ ਵਿੱਚ ਰਹਿਣ ਵਾਲੇ ਵਿਅਕਤੀਆਂ ਨੇ ਦੱਸਿਆ ਕਿ ਉਹ ਕੁਝ ਟਾਈਮ ਪਹਿਲਾਂ ਨਸ਼ਾ ਤਸਕਰੀ ਦਾ ਧੰਦਾ ਕਰਦੇ ਸੀ, ਪਰ ਹੁਣ ਉਹਨਾਂ ਨੇ ਇਹ ਕੰਮ ਛੱਡ ਦਿੱਤਾ ਹੈ ਅਤੇ ਉਹ ਮਿਹਨਤ ਦੀ ਹੱਕ ਹਲਾਲ ਦੀ ਰੋਟੀ ਖਾਣ ਲੱਗ ਪਏ ਨੇ। ਇਸ ਮੌਕੇ ਤੇ ਪੰਜਾਬ ਪੁਲਿਸ ਨੇ ਵੀ ਕਿਹਾ ਕਿ ਅਸੀਂ ਲਗਾਤਾਰ ਇਹਨਾਂ ਦੇ ਘਰ ਦੇ ਵਿੱਚ ਛਾਪਾ ਮਾਰਦੇ ਰਹਿੰਦੇ ਹਾਂ, ਸਮੇਂ-ਸਮੇਂ ਤੇ ਇਹਨਾਂ ਦੇ ਘਰਾਂ ਦੀ ਚੈਕਿੰਗ ਹੁੰਦੀ ਰਹਿੰਦੀ ਹੈ, ਤਾਂ ਜੇਕਰ ਕਿ- ਕਿਸੇ
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਅਮਰਪਾਲ ਹੈ ਜੀ।
ਅੰਮ੍ਰਿਤਪਾਲ ਜੀ, ਜਿਹੜਾ ਇਹ ਪਿੰਡ ਆ ਕਾਫੀ ਮਸ਼ਹੂਰ ਆਗਾ ਨਸ਼ੇ ਨੂੰ ਲੈ ਕੇ, ਕੀ ਲੱਗਦਾ ਜਿਹੜਾ ਹੈਗਾ ਤੁਸੀਂ ਲੋਕ ਨਸ਼ਾ ਵੀ ਵੇਚਦੇ ਹੋਗੇ, ਨੌਜਵਾਨ ਪੀੜ੍ਹੀ ਤਾਂ ਬਰਬਾਦ ਹੋ ਰਹੀ ਹੈਗੀ?
ਹਾਂਜੀ। ਨਹੀਂ ਸਰ, ਹੁਣ ਤਾਂ ਨਹੀਂ ਸਰ ਵੇਚਦੇ, ਹੁਣ ਤਾਂ ਬੰਦ ਹੋ ਗਏ ਸਰ ਸਾਰੇ ਜੀ।
ਹੂੰ।
ਹਾਂ ਜੀ, ਹੁਣ ਤਾਂ ਸਰ ਬਿਲਕੁਲ ਹੀ ਬੰਦ ਕਰਾਇਆ ਹੋਇਆ ਜੀ ਮੈਂ, ਸ ਅੱਠ ਮਹੀਨੇ ਨੌ ਮਹੀਨੇ ਹੋ ਚੱਲੇ ਜੀ।
ਅੱਛਾ।
ਹਾਂ ਜੀ, ਹੁਣ ਨਹੀਂ ਕਰਦਾ ਜੀ ਕੋਈ ਵੀ।
ਪਹਿਲਾਂ ਕਿੰਨੇ ਕੁ ਪਰਚੇ ਦਰਜ ਨੇ
ਇਹਨਾਂ ਦੇ ਜੀ?
ਤੁਹਾਡੇ ਉੱਪਰ ਲਾ ਲਓ, ਹੋਰ ਆਲਾ ਦੁਆਲਾ ਲੇਡੀਜ਼ ਦੇ ਉੱਪਰ ਵੀ ਕਾਫੀ ਪਰਚੇ ਦਰਜ ਨੇ।
ਹਾਂਜੀ, ਕਾਫੀ ਨੇ ਜੀ ਇੱਥੇ ਵਿਹੜੇ ਦੇ ਵਿੱਚ ਜੀ।
ਹੂੰ।
ਹਾਂਜੀ।
ਪਹਿਲਾਂ ਕਿੰਨੇ ਘਰ ਕਰਦੇ ਸੀ ਨਸ਼ਾ?
ਪਹਿਲਾਂ ਪਹਿਲਾਂ ਸਰ ਕਰਦੇ ਸੀਗੇ, ਚਾਰ ਪੰਜ ਘਰ ਕਰਦੇ ਸੀਗੇ ਜੀ, ਹੁਣ ਹਟ ਗਏ ਸਰ ਉਹ।
ਤੇ ਤੁਸੀਂ ਮੰਨਦੇ ਨੌਜਵਾਨ ਪੀੜ੍ਹੀ ਵੀ ਬਰਬਾਦ ਹੋ ਰਹੀ ਹੈ?
ਹਾਂਜੀ ਸਰ, ਇਸ ਗੱਲ ਨੂੰ ਹਾਂਜੀ, ਇਸ ਤਰ੍ਹਾਂ ਮੰਨਦੇ ਹਾਂ ਸਰ।
ਬੱਚੇ ਜਿਹੜੇ ਹੈਗੇ ਮੌਤ ਦੇ ਮੂੰਹ 'ਚ ਜਾ ਸਕਦੇ ਨੇ।
ਹਾਂ ਸਰ, ਮੰਨਦੇ ਹਾਂ ਇਸ ਗੱਲ ਨੂੰ, ਪਰ ਸਰ ਅਸੀਂ ਤਾਂ ਇਹ ਕੰਮ ਕਰਦੇ ਨਹੀਂ ਹੈਗੇ ਜੀ। ਅਸੀਂ ਤਾਂ ਜੀ ਆਪਣੇ ਸਕੂਲ ਵੈਨ ਚਲਾਉਂਦੇ ਹਾਂ ਦੋਵੇਂ ਬਾਪ ਪੁੱਤ ਜੀ ਆਪਣਾ।
ਹੂੰ।
ਹਾਂਜੀ।
ਹੋ ਗਏ ਜੀ, ਸਾਡੇ ਪੂਰੀ ਸਖਤਾਈ ਹੋ ਰਹੀ ਆ ਮੁਲਾਜ਼ਮਾਂ ਦੀ, ਬਹੁਤ ਵਧੀਆ। ਅਸੀਂ ਵੀ ਆਇਓ ਕਹਿੰਦੇ ਹਾਂ ਇਹ ਜੀ ਠੱਲ ਪਵੇ ਜੀ। ਅਸੀਂ ਵੀ ਤਾਂ ਹੀ ਭਗਵੰਤ ਮਾਨ ਨੂੰ ਵੋਟਾਂ ਪਾਈਆਂ ਨੇ ਜੀ, ਸਾਡੇ ਬੱਚੇ ਸੁਧਾਰ ਹੋਵੇ, ਸਾਡੇ ਬੱਚਿਆਂ ਨੂੰ ਕੋਈ ਰੁਜ਼ਗਾਰ ਮਿਲੇ। ਸਾਡੇ ਬੱਚੇ ਜੀ ਨੌਜਵਾਨ ਬਾਈ ਬਾਈ ਤੇਈ ਤੇਈ ਸਾਲ ਦੇ ਨੇ ਜੀ, ਨਸ਼ਿਆਂ 'ਚ ਰੁੱਤੇ ਪਏ ਨੇ ਜੀ। ਮਾਵਾਂ ਫਿਰਦੀਆਂ ਨੇ ਜੀ, ਕੰਮ ਕਰਦੀਆਂ, ਭਾਂਡੇ ਮਾਂਜਦੀਆਂ ਜੀ, ਪੋਚੇ ਲਾਉਂਦੀਆਂ।
ਪਹਿਲਾਂ ਪਹਿਲਾਂ ਕੀ ਕੁਛ ਨਸ਼ਾ ਵਿਕਦਾ ਸੀ ਉਰੇ?
ਪਹਿਲਾਂ ਵਿਕਦੀ ਤੀ ਜੀ ਉਰੇ ਭੁੱਕੀ, ਡੋਡੇ, ਅੱਛਾ ਸੁਲਫਾ ਜੀ।
ਹਾਂ।
ਤੋਂ ਬਹੁਤ ਵਧੀਆ ਉਹ ਹੋ ਰਿਹਾ ਜੀ। ਮੁਲਾਜ਼ਮ ਆਉਂਦੇ ਨੇ, ਗੇੜਾ ਮਾਰਦੇ ਨੇ, ਆਪਣੇ ਚੌਂਕੀ ਵਾਲੇ ਵੀ ਮਾਰਦੇ ਨੇ, ਸਦਰ ਵਾਲੇ ਵੀ ਮਾਰਦੇ ਨੇ, ਸਾਰੇ ਆਪਣੀਆਂ ਡਿਊਟੀਆਂ ਭੁਗਤਾਉਂਦੇ ਨੇ। ਹੁਣ ਸਾਡੇ ਠੱਲਰ ਆ ਜੀ, ਹੁਣ ਸਾਡੇ ਕੋਈ ਨਹੀਂ ਜੀ। ਸਾਡੇ ਤਾਂ ਪੰਜ ਛੇ ਵਜੇ ਤੋਂ ਇੱਥੇ ਕੋਈ ਲੰਘ ਨਹੀਂ ਸਕਦਾ ਜੀ, ਇੰਨੇ ਨਸ਼ਾ ਲੈਣ ਵਾਲੇ ਆ।
ਜਦੋਂ ਇਹ ਭਗਵੰਤ ਮਾਨ ਸਰਕਾਰ ਆਈ ਹੈ, ਜਿਹੜੀ ਪੂਰੀ ਠੱਲ ਪੈ ਚੁੱਕੀ ਹੈ।
ਹਾਂਜੀ ਹਾਂਜੀ, ਉਹ ਆਉਂਦੇ ਨੇ ਜੀ, ਮੁਲਾਜ਼ਮ ਆਉਂਦੇ ਨੇ ਦੋ ਤਿੰਨ ਵਾਰ, ਜਣੀ ਵਧੀਆ ਗੇੜਾ ਮਾਰਦੇ ਨੇ, ਉਰੇ ਵੀ ਬਹਿੰਦੇ ਨੇ ਜੀ ਆਪਣੇ ਵਿਚਾਰੇ, ਉਹ ਤਾਂ ਆਪਣੀ ਪੂਰੀ ਜ਼ਿੰਮੇਵਾਰੀ ਨਿਭਾ ਰਹੇ।
ਹਾਂਜੀ, ਇਹ ਮਾਨਯੋਗ ਐਸਐਸਪੀ ਪਟਿਆਲਾ ਜੀ ਦੇ ਦਿਸ਼ਾ ਨਿਰਦੇਸ਼ ਹੇਠ ਅਸੀਂ ਪੰਜ ਸਾਢੇ ਪੰਜ ਵਜੇ ਰੇਡ ਸਟਾਰਟ ਕੀਤੀ ਆ ਅ, ਰੋਟੀ ਪੁਲ, ਆਪਣੇ ਜਿਹੜਾ ਰੋਟੀ ਦਾ ਏਰੀਆ ਰੋਟੀ ਛੰਨਾ, ਅਤੇ ਜਿਹੜੇ ਸਾਰੇ ਸੰਸੀਆਂ ਦੇ ਪਿੰਡ ਆ ਅਤੇ।
ਇਹਨਾਂ ਦੇ ਇੱਕ ਇੱਕ ਘਰ ਦੀ ਤਲਾਸ਼ੀ ਲਈ ਹੈ ਅਸੀਂ।
ਕਿੰਨੇ ਕੁਛ ਮਿਲਿਆ ਜੀ?
ਨਹੀਂ, ਇਹਨਾਂ ਦੇ ਘਰ ਦੇ ਵਿੱਚ ਜਿਹੜੀ ਅਸੀਂ ਤਲਾਸ਼ੀ ਲਈ ਹੈ, ਸਾਨੂੰ ਮਿਲਿਆ ਕੁਛ ਨਹੀਂ ਹੈ, ਬਟ ਸ਼ੱਕ ਸੀ, ਪਰ ਸਾਨੂੰ ਪਹਿਲਾਂ ਜਿਹੜੀ ਸਾਡੀ ਜਿੰਨੀ ਵੀ ਸਖਤਾਈ ਇੱਥੇ ਕੀਤੀ ਹੋਈ ਹੈ, ਉਹਦੇ ਕਰਕੇ ਇੱਥੇ ਹੁਣ ਸਮਾਨ ਤਾਂ ਵਿਕਣੋਂ ਹਟ ਗਿਆ, ਬਟ ਫਿਰ ਵੀ ਸਾਨੂੰ ਜਿਵੇਂ ਲੱਗਦਾ ਹੈ ਕਿ ਹਾਂ, ਟਾਈਮ ਟੂ ਟਾਈਮ ਕਿ ਜੇ ਸਮਾਨ ਵਿਕ ਰਿਹਾ ਅਤੇ ਅਸੀਂ ਡੇਲੀ, ਮਤਲਬ ਹਫਤੇ ਦੇ ਵਿੱਚ ਇੱਕ ਜਾਂ ਦੋ ਵਾਰੀ ਸਰਚ ਕਰਕੇ ਇਸ ਚੀਜ਼ ਦੀ ਕਰ ਲੈਂਦੇ, ਵੈਰੀਫਾਈ ਕਰ ਲੈਂਦੇ ਹਾਂ।
ਇਹ ਕਿੰਨੇ ਕੁ ਮਾਮਲੇ ਦਰਜ ਨੇ ਇਹਨਾਂ ਉੱਪਰ ਜੀ? ਔਰਤਾਂ ਵੀ ਕਰਦੇ ਨੇ ਇਹ 'ਚ ਜਿਹੜਾ ਹੈਗਾ ਸ਼ਮੂਲੀਅਤ ਪਾਉਂਦੇ ਨੇ ਨਸ਼ਾ ਵਿੱਚ।
ਹਾਂਜੀ, ਪਹਿਲਾਂ ਦੇ ਤਾਂ ਕਾਫੀ ਮਾਮਲੇ ਇਹਨਾਂ ਦੇ ਦਰਜ ਨੇ ਅਤੇ ਉਹਨਾਂ ਨੂੰ ਬੁਲਾ ਕੇ ਜਿਹੜੇ ਜੇਲ੍ਹ 'ਚੋਂ ਆਉਂਦੇ ਆ, ਅਸੀਂ ਵੈਰੀਫਾਈ ਵੀ ਕਰਦੇ ਰਹਿੰਦੇ ਹਾਂ ਟਾਈਮ ਟੂ ਟਾਈਮ।
ਇਹ ਕਿੰਨੇ ਕੁ ਨੇ ਆਈਡੀਆ ਹੈਗਾ ਕੁਛ ਵੀ ਕਿੰਨੇ ਕੁ ਪਰਚੇ ਦਰਜ ਨੇ ਇਹਨਾਂ 'ਤੇ?
ਮਤਲਬ ਐਗਜ਼ੈਕਟ ਆਪਾਂ ਐਗਜ਼ੈਕਟ ਨਹੀਂ ਕਲੀਅਰ ਕਰ ਸਕਦੇ, ਬਟ ਜਿੱਦਾਂ ਇਵੇਂ ਹੈ ਕਿ ਕਿਸੇ 'ਤੇ ਦੋ ਮੁਕੱਦਮੇ, ਕਿਸੇ 'ਤੇ ਚਾਰ ਮੁਕੱਦਮੇ ਇੱਦਾਂ ਦਰਜ ਨੇ। ਕਾਫੀ ਤਾਂ ਜੇਲ੍ਹ 'ਚ ਨੇ ਇਸ ਟਾਈਮ। ਜਿਹੜੇ ਬੇਲ ਆਊਟ ਆਉਂਦੇ ਨੇ, ਉਹਨਾਂ ਨੂੰ ਬੁਲਾ ਟਾਈਮ ਟੂ ਟਾਈਮ ਬੁਲਾ ਕੇ ਅਸੀਂ ਵੈਰੀਫਾਈ ਕਰਦੇ ਰਹਿੰਦੇ ਹਾਂ। ਸਾਡੀ ਮਹੀਨੇ ਦੇ ਵਿੱਚ ਚਾਰ ਜਾਂ ਪੰਜ ਵਾਰੀ, ਹਫਤੇ ਦੇ ਵਿੱਚ ਇੱਕ ਜਾਂ ਦੋ ਵਾਰੀ, ਦਿਨ ਦੇ ਵਿੱਚ ਵੀ ਜਾਂ ਮੋਰਨਿੰਗ ਟਾਈਮ ਵੀ ਚੈਕਿੰਗ ਹੋ ਜਾਂਦੀ।
ਗਨ ਕਲਚਰ ਨੂੰ ਲੈ ਕੇ ਜਿਹੜਾ ਸਰਕਾਰ ਨੇ ਸਖਤੀ ਕੀਤੀ ਹੈ, ਤੁਸੀਂ ਕੀ ਦਿਸ਼ਾ ਨਿਰਦੇਸ਼ ਦੇਣਾ ਚਾਹੁੰਦੇ ਹੋ ਗਨ ਕਲਚਰ ਨੂੰ ਲੈ ਕੇ?
ਆ ਜੀ, ਜਿਹੜਾ ਗਨ ਕਲਚਰ ਨੂੰ ਲੈ ਕੇ ਹੋ ਰਿਹਾ, ਇਹ ਆਪਾਂ ਸਰਕਾਰ ਵੱਲੋਂ ਜਿਹੜੀ ਵੀ ਮੁਹਿੰਮ ਚਲਾਈ ਗਈ ਹੈ, ਉਹਦੇ ਬਿਹਾਫ 'ਤੇ ਅਸੀਂ ਜਿਹੜੀ ਫੋਟੋਜ਼ ਜਾਂ ਹੋਰ ਚੀਜ਼ਾਂ ਨੇ, ਜਿਹੜੇ ਵੀ ਪ੍ਰਮੋਟ ਇਸ ਚੀਜ਼ ਨੂੰ ਕਰ ਰਹੇ ਨੇ, ਉਹਨਾਂ ਨੂੰ ਬਿਲਕੁਲ ਨਹੀਂ ਬਖਸ਼ਿਆ ਜਾਊਗਾ। ਸਾਡੇ ਨਾਭੇ ਦੇ ਏਰੀਏ ਦੇ ਵਿੱਚ ਜੋ ਵੀ ਬੰਦਾ ਇਸ ਚੀਜ਼ ਨੂੰ ਪ੍ਰਮੋਟ ਕਰਦਾ ਹੈ, ਨਾਲ ਦੀ ਨਾਲ ਅਸੀਂ ਫੜ ਕੇ ਉਸ 'ਤੇ ਪਰਚਾ ਦੇਵਾਂਗੇ।
ਨਾਭਾ ਤੋਂ ਸੁਖਚੈਨ ਸਿੰਘ ਲੁਬਾਣਾ ਦੀ ਵਿਸ਼ੇਸ਼ ਰਿਪੋਰਟ।